ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. ਜਿਵੇਂ ਕਿ ਤੁਸੀਂ ਜਾਣਦੇ ਹੋ, ਲੋਕ ਸਭਾ ਇਲੈਕਸ਼ਨਾਂ ਦਾ ਦੌਰ ਸਟਾਰਟ ਹੋ ਚੁੱਕਿਆ ਗਾ, ਪੂਰੀ ਗਹਿਮਾ ਗਹਿਮੀ ਆ ਤੇ ਜੋ ਇਲੈਕਸ਼ਨਾਂ ਦਾ ਬਿਗੁਲ ਵੱਜਣ ਤੋਂ ਬਾਅਦ ਜਿੱਥੇ ਕਿ ਇਲੈਕਸ਼ਨ ਕਮਿਸ਼ਨ ਦੀ ਪੂਰੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ ਵੀ ਇਲੈਕਸ਼ਨਾਂ ਸੁਚਾਰੂ ਢੰਗ ਨਾਲ ਨੇਪਰੇ ਚਾੜੀਆਂ ਜਾਣ, ਉੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਵੀ ਇਹਦੇ ਵਿੱਚ ਪੂਰਾ ਵੱਡਾ ਰੋਲ ਹੁੰਦਾ ਗਾ ਸਿਕਿਉਰਿਟੀ ਪਰਪਸ ਨੂੰ ਲੈ ਕੇ। ਤੇ ਇਸ ਦੇ ਤਹਿਤ, ਇਸ ਦੇ ਮੱਦੇਨਜ਼ਰ ਅੱਜ ਰਾਏਕੋਟ ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਫਲੈਗ ਮਾਰਚ ਕੱਢਿਆ ਗਿਆ ਗਾ, ਜੋ ਸਿਕਿਉਰਿਟੀ ਦੇ ਪੁਖਤਾ ਪ੍ਰਬੰਧਾਂ ਨੂੰ ਦੇਖਣ ਲਈ ਤੇ ਲੋਕਾਂ ਨੂੰ ਦਿਖਾਉਣ ਲਈ ਕਿ ਪੂਰੀ ਤਰ੍ਹਾਂ ਪੁਲਿਸ ਪ੍ਰਸ਼ਾਸਨ ਸੁਚਾਰੂ ਢੰਗ ਨਾਲ ਮੁਸਤੈਦ ਆ। ਤੇ ਰਾਏਕੋਟ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਫਲੈਗ ਮਾਰਚ ਕੱਢਿਆ ਜਾਊਗਾ ਤੇ ਜੋ ਰਾਏਕੋਟ ਇਲਾਕੇ ਦੇ ਜੋ ਪਿੰਡ ਨੇ, ਉਹਨਾਂ ਦੇ ਵਿੱਚ ਵੀ ਇਹ ਫਲੈਗ ਮਾਰਚ ਕੱਢਿਆ ਜਾਊਗਾ। D.S.P ਰਸ਼ਪਾਲ ਸਿੰਘ ਢੀਂਡਸਾ ਦੀ ਅਗਵਾਈ ਹੇਠ ਇੱਕ ਫਲੈਗ ਮਾਰਚ ਕੱਢਿਆ ਗਿਆ ਗਾ। ਬਾਕੀ ਹੋਰ ਮੁਲਾਜ਼ਮ ਵੀ ਨਾਲ ਸੀਗੇ ਫਲੈਗ ਮਾਰਚ ਦੇ ਵਿੱਚ ਤੇ ਰਾਏਕੋਟ ਦੇ ਵੱਖ-ਵੱਖ ਇਲਾਕਿਆਂ 'ਚ ਹੁੰਦੇ ਹੋਏ ਫਲੈਗ ਮਾਰਚ ਪਿੰਡਾਂ ਵਿੱਚ ਦੀ ਹੋ ਕੇ ਹੀ ਰਾਏਕੋਟ ਐਂਡ ਤੇ ਆ ਕੇ ਸਮਾਪਤ ਕੀਤਾ ਜਾਊਗਾ।
2024 ਦੀ ਜਿਹੜੀ ਲੋਕ ਸਭਾ ਇਲੈਕਸ਼ਨ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਰਾਏਕੋਟ ਹਲਕੇ ਦੇ ਜਿੰਨੇ ਵਲਨਰੇਬਲ ਪੋਲਿੰਗ ਸਟੇਸ਼ਨ ਨੇ ਜਾਂ ਵਲਨਰੇਬਲ ਜਿਹੜੇ ਹੈਗੇ ਏਰੀਆ ਹੈਗਾ, ਉਹਨਾਂ ਦੇ ਏਰੀਏ ਦੇ ਵਿੱਚ ਸਾਰੇ ਅਸੀਂ ਅੱਜ ਫਲੈਗ ਮਾਰਚ ਕਰ ਰਹੇ ਹਾਂ। ਸਾਡੀ ਸਬ ਡਿਵੀਜ਼ਨ ਦੇ ਸਾਰੇ SHO ਨੇ, DSP ਸਾਹਿਬ ਮਨਜੀਤ ਸਿੰਘ ਹੈੱਡਕੁਆਟਰ ਤੋਂ ਆਏ ਹੋਏ ਨੇ। ਤਾਂ ਜਿਹੜਾ ਹੈਗਾ ਵੋਟਰਾਂ ਦੇ ਵਿੱਚ ਅਸੀਂ ਕੌਨਫੀਡੈਂਸ ਪੈਦਾ ਕਰਨ ਲਈ ਇਹ ਜਿਹੜਾ ਹੈਗਾ ਫਲੈਗ ਮਾਰਚ ਕਰ ਰਹੇ ਹਾਂ।
ਇਹਦਾ ਸਰ ਕੀ ਕੀ ਰੂਟ ਰੱਖਿਆ ਹੋਇਆ ਹੈਗਾ?
ਤੇ ਜਿੰਨੇ ਬਰਨੇਬਲ ਸਾਡੇ ਹੈਗੇ ਪੁਆਇੰਟ ਸਰ, ਜਾਂ ਜੌਲਾਂ, ਕਲਸੀਆਂ, ਜਲਾਲਦੀਵਾਲ, ਦੱਦਾਹੂਰ, ਵਸੀਆਂ, ਇਹ ਸਾਰਾ ਰੂਟ ਅਸੀਂ ਇਹ 'ਚ ਕਵਰ ਕਰਾਂਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਜਿਹੜਾ ਵੋਟ ਦੀ ਅਧਿਕਾਰ ਦੀ ਵਰਤੋਂ ਹਰ ਹਾਲਤ 'ਚ ਕਰਨ, ਠੀਕ ਆ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਪ੍ਰੈਸ਼ਰ ਤੋਂ, ਬਿਨਾਂ ਕਿਸੇ ਲਾਲਚ ਤੋਂ ਜਿਹੜਾ ਹੈਗਾ ਉਹ ਪੋਲਿੰਗ ਬੂਥ ਤੱਕ ਆਉਣ ਤੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ, ਤੇ ਪੰਜਾਬ ਪੁਲਿਸ ਇਹੋ ਜਿਹਾ ਮਾਹੌਲ ਦੇਣ ਲਈ ਉਹਨਾਂ ਨੂੰ ਪੂਰੀ ਤਰ੍ਹਾਂ ਵਚਨਬੱਧ ਆ ਔਰ ਤਿਆਰ ਆ।
ਤੁਸੀਂ ਦੇਖਦੇ ਰਹੋ The Vision Punjab. The Vision Punjab ਤੁਹਾਡਾ ਆਪਣਾ ਚੈਨਲ ਆ। ਇਸ ਚੈਨਲ ਨੂੰ ਤੁਹਾਡੇ ਸਪੋਰਟ ਤੇ ਸਤਿਕਾਰ ਦੀ, ਪਿਆਰ ਦੀ ਬਹੁਤ ਲੋੜ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ YouTube ਤੇ, Facebook ਤੇ ਫੋਲੋ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ। ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ।